ਤੇ ਜਿਹੜੇ ਕੋਈ ਅਨਾੜੀ ਬੰਦਾ ਸਟੀਅਰਿੰਗ ਤੇ ਬਹਾ ਦਿਓ, ਐਕਸੀਡੈਂਟ ਤਾਂ ਕਰੂਗਾ ਕਰੂਗਾ। ਤੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਸ਼ਤਾਬਦੀ ਹੈ ਤੇ ਬੋਰਡ ਕਿੱਥੇ ਲਾਏ। ਤੇ ਜੇ ਸਿੰਘ ਸਾਹਿਬ ਨੇ ਕਹਿ ਦਿੱਤਾ ਵੀ ਮਰਿਆਦਾ ਦੀ ਗੱਲ ਆ, ਵੀ ਅੰਮ੍ਰਿਤ ਦੀ ਇੱਕ ਵਿਧੀ ਵਿਧਾਨ ਆ, ਤੇ ਸਿੰਘ ਸਾਹਿਬ ਨੇ ਤਾਂ ਉਹ ਆਪਣੇ ਕਿਹਾ ਉਹ ਰਹਿਤ ਮਰਿਆਦਾ ਅਨੁਸਾਰ, ਤੇ ਇੱਕ ਬੇਰਹਿਤੀ ਆ ਜਿਹੜਾ ਉਹ ਸਿੱਖਿਆ ਗਾਹਾਂ ਦੇ ਰਿਹਾ। ਤੇ ਮੰਨ ਲਓ ਕੰਪੀਟੀਸ਼ਨ ਦਾ ਹੋਰ ਕੀ ਆ? ਤੇ ਅੱਜ ਆਪਾਂ ਕੰਪੀਟੀਟਰ ਨਾ ਬਣੀਏ। ਅਸੀਂ ਤਾਂ ਕਿਹਾ ਸੀ ਸਾਡੀਆਂ ਸਟੇਜਾਂ ਤੇ ਆਓ, ਪਰ ਚਲੋ ਕੋਈ ਗੱਲ ਨਹੀਂ, ਮੈਂ ਦੇਖਦਾ, ਮੈਂ ਜਦੋਂ ਜਾਣਾ ਛੋਟੀਆਂ ਰੋਡਾਂ ਤੇ ਵੀ ਜਾਣਾ, ਲਿੰਕ ਰੋਡਾਂ ਤੇ ਵੀ ਜਾਣਾ, ਬੋਰਡ ਏ ਬੋਰਡ, ਬੋਰਡ ਏ, ਬੋਰਡ ਨਹੀਂ, ਇੱਥੇ ਅਮਲ ਦੀ ਗੱਲ ਚੱਲਣੀ ਆ। ਤੇ ਅਮਲ ਕੀ ਆ? ਅਮਲ ਆ ਵੀ ਸਮੁੱਚਾ ਭਾਈਚਾਰਾ ਜਿਹੜਾ ਆ ਉਹ ਸੁੱਖ ਸ਼ਾਂਤੀ ਨਾਲ ਵਸੇ। ਤੇ ਮੈਂ ਸਮਝਦਾ ਵੀ ਜੇ ਇਹਨਾਂ ਨੇ ਵੱਡਾ ਪਰਉਪਕਾਰ ਕਰਨਾ ਤੇ ਦਿੱਲੀ ਦਾ ਵਿੱਚ ਸਰਕਾਰ ਰਹੀ 5 ਸਾਲ, 10 ਸਾਲ ਰਹੀ ਆ ਤੇ ਦਵਿੰਦਰਪਾਲ ਭੁੱਲਰ ਨੂੰ ਕਿਉਂ ਨਹੀਂ ਛੱਡਿਆ?
ਜੀ,
ਤਿੰਨ ਵਾਰੀ ਫਾਈਲ ਜਿਹੜੀ ਪੋਸਟਪੋਨ ਕੀਤੀ, ਚੌਥੀ ਵਾਰੀ ਉਹ ਰਿਜੈਕਟ ਕੀਤੀ। ਤੇ ਜੇ ਹੁਣ ਹੈਗੇ ਯੋਧੇ ਤਾਂ ਇਹਦੇ ਮਤੇ ਪਾਉਣ ਫਿਰ ਇਹ ਅਸੈਂਬਲੀ ਦੇ ਵਿੱਚ ਤੇ ਭਾਈ ਬਲਵੰਤ ਸਿੰਘ ਰਾਜੋਆਣਾ, ਉਹਦੀ ਉਮਰ ਭਾਈ ਨੋਟੀਫਿਕੇਸ਼ਨ ਮੁਤਾਬਕ ਜਿਹੜੀ ਉਮਰ ਕੈਦ 'ਚ ਤਬਦੀਲ ਕਰੋ। ਉਹਦੇ ਵਿੱਚ ਗੁਰਦੀਪ ਸਿੰਘ ਖਾੜਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਤਾਰਾ ਜੀ, ਉਹਨਾਂ ਸਾਰਿਆਂ ਦੀ ਜਿਹੜੀ ਆ ਉਹ ਸਜ਼ਾ ਫਿਰ, ਕਿਉਂਕਿ 30 ਸਾਲ ਦੀ ਤਾਂ ਕੋਈ ਬਣਦੀ, ਹੁਣ ਤਾਂ ਸੁਪਰੀਮ ਕੋਰਟ ਦੀ ਅਥਾਰਟੀ ਵੀ ਆ ਗਈ ਆ।
ਜੀ।
ਤੇ ਜੇ ਏਡੇ ਇਨਸਾਫ ਪਸੰਦ ਆ ਤੇ ਫਿਰ ਪਾਉਣ ਇਦਾਂ ਦੇ ਮਤੇ।